ਦੋਸਤੋ, ਅੱਜ ਮੈਂ ਤੁਹਾਨੂੰ ਤਿੰਨ ਦੋਸਤਾਂ ਦੀ ਕਹਾਣੀ ਸੁਣਾਉਣਾ। ਇਹਦਾ ਲੈਸਨ ਇਹ ਹੈ ਵੀ ਦੋਸਤੀ ਦੇ ਵਿੱਚ ਕਦੇ ਵੀ ਗਦਾਰੀ ਨਾ ਕਰੋ। ਤਿੰਨ ਦੋਸਤ ਹੁੰਦੇ ਆ, ਉਹ ਇਕੱਠੇ ਤੁਰੇ ਜਾਂਦੇ ਆ ਅਤੇ ਉਹਨਾਂ ਨੂੰ ਨਾ ਇੱਕ ਰਾਹ ਦੇ ਵਿੱਚ ਸਾਧੂ ਸੰਤ ਮਿਲ ਜਾਂਦਾ। ਉਹ ਸਾਧੂ ਕਹਿੰਦਾ ਵੀ ਭਗਤੋ, ਤੁਹਾਨੂੰ ਨਾ ਅੱਜ ਖਜ਼ਾਨਾ ਮਿਲੂਗਾ ਤਿੰਨਾਂ ਨੂੰ, ਅਤੇ ਤੁਸੀਂ ਨਾ, ਪਰ ਤੁਹਾਡੀ ਕਿਸਮਤ ਦੇ ਵਿੱਚ ਨਹੀਂ ਹੈਗਾ ਉਹ ਤਿੰਨਾਂ ਦੇ। ਉਹ ਕਹਿੰਦੇ ਬਾਬਾ ਜੀ, ਅਸੀਂ ਤਿੰਨੋਂ ਜਿਗਰੀ ਦੋਸਤ ਹੈ, ਜਿਗਰੀ ਦੋਸਤ, ਪੱਗ ਵੱਟ ਯਾਰ ਹੈ, ਅਤੇ ਅਸੀਂ ਆਪਸ 'ਚ ਵੰਡ ਲਾਂਗੇ ਜੇ ਸਾਨੂੰ ਖਜ਼ਾਨਾ ਮਿਲਿਆ ਤਾਂ। ਉਹ ਕਹਿੰਦਾ ਭਾਵੇਂ ਤੁਸੀਂ ਜਿਗਰੀ ਦੋਸਤ ਹੋ, ਪਰ ਤੁਹਾਡੀ ਕਿਸਮਤ ਦੇ ਵਿੱਚ ਖਜ਼ਾਨਾ ਨਹੀਂ। ਮੈਂ ਤੁਹਾਨੂੰ ਦੱਸ ਦਿੰਦਾ ਵੀ ਖਜ਼ਾਨਾ ਕਿੱਥੇ ਹੈ, ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਹੈ ਤੁਸੀਂ ਖਜ਼ਾਨੇ ਨੂੰ ਕਿਵੇਂ ਆਪਸ 'ਚ ਵੰਡਣਾ ਹੈ ਨਾ। ਉਹ ਉਹਨਾਂ ਨੂੰ ਦੱਸ ਦਿੰਦਾ ਜੀ ਅਤੇ ਜਾ ਕੇ ਉਹ ਖਜ਼ਾਨਾ ਪੱਟਣ ਲੱਗ ਜਾਂਦੇ ਨੇ, ਪੱਟੀ ਜਾਂਦੇ ਆ, ਪੱਟੀ ਜਾਂਦੇ ਆ, ਅਖੀਰ ਉਹਨਾਂ ਨੂੰ ਸੋਨੇ ਦੀ ਇੱਟ ਮਿਲ ਜਾਂਦੀ ਹੈ ਉਸ ਜਗ੍ਹਾ ਤੋਂ। ਪੱਟੀ ਜਾਂਦੇ ਆ, ਪੱਟਣ ਤੋਂ ਬਾਅਦ ਉਹਨਾਂ ਨੂੰ ਨਾ ਭੁੱਖ ਲੱਗ ਜਾਂਦੀ ਹੈ। ਭੁੱਖ ਲੱਗਣ ਤੋਂ ਬਾਅਦ ਉਹ ਦੋਸਤ ਦੋ ਜਿਹੜੇ ਹੁੰਦੇ ਆ, ਉਹ ਇੱਕ ਨੂੰ ਕਹਿੰਦੇ ਆ ਵੀ ਤੂੰ ਐਂ ਕਰ, ਆਪਣੇ ਖਾਣ ਵਾਸਤੇ ਕੁਛ ਲੈ ਕੇ ਆ ਅਤੇ ਆਪਾਂ ਖਾ ਕੇ ਅਤੇ ਫਿਰ ਇਹਨੂੰ ਨਾਲੇ ਤਾਂ ਆਪਾਂ ਵੰਡ ਲਾਂਗੇ ਹੈ ਨਾ ਕੱਟ ਕੇ, ਅਤੇ ਨਾਲੇ ਆਪਣੀ ਭੁੱਖ ਮਿਟ ਜੂ, ਉਸ ਤੋਂ ਬਾਅਦ ਆਪਾਂ ਫਿਰ ਚੱਲਦੇ ਹਾਂ ਹੈ ਨਾ, ਲੈ ਚੱਲਾਂਗੇ ਇਹਨੂੰ। ਉਹ ਜਦੋਂ ਦੂਜੇ ਦੋ ਦੋਸਤ ਉੱਥੇ ਰਹਿ ਜਾਂਦੇ ਅਤੇ ਇੱਕ ਲੈਣ ਆ ਜਾਂਦਾ ਖਾਣ ਵਾਸਤੇ ਕੁਛ, ਤਾਂ ਉਹਦੇ ਮਨ ਦੇ ਵਿੱਚ ਬੇਈਮਾਨੀ ਆ ਜਾਂਦੀ ਹੈ ਵੀ ਜਿਹੜੇ ਇਹ ਦੋ ਦੋਸਤ ਨਿਗਰਾਨੀ 'ਤੇ ਆਉਣ, ਵੀ ਇਹਨਾਂ ਨੂੰ ਮੈਂ ਕਿਸੇ ਤਰੀਕੇ ਨਾਲ ਮਾਰਦਾ ਅਤੇ ਜਿਹੜੀ ਇੱਟ ਆ ਮੈਂ ਸੋਨਾ ਮੈਂ ਇਕੱਲਾ ਲੈ ਜਾ ਹੈ ਨਾ। ਉਹ ਕੀ ਕਰਦਾ, ਜਿਹੜੀ ਖਾਣ ਵਾਸਤੇ ਕੋਈ ਵਸਤੂ ਲਿਆਉਂਦਾ ਨਾ, ਉਹਦੇ ਵਿੱਚ ਜ਼ਹਿਰ ਪਾ ਕੇ ਲੈ ਜਾਂਦਾ। ਤਾਂ ਪਿੱਛੇ ਜਿਹੜੇ ਦੋ ਦੋਸਤ ਬਚਦੇ ਆ, ਉਹਨਾਂ ਦੇ ਮਨ ਦੇ ਵਿੱਚ ਵੀ ਇਸੇ ਤਰ੍ਹਾਂ ਬੇਈਮਾਨੀ ਆ ਜਾਂਦੀ ਹੈ। ਉਹ ਕਹਿੰਦੇ ਜੀ ਆਪਾਂ ਨਾ ਜਦੋਂ ਇਹ ਆ ਗਿਆ ਇਹਨੂੰ ਆਪਾਂ ਮਾਰ ਦਾਂਗੇ ਅਤੇ ਇੱਟ ਆਪਾਂ ਦੋਨੇ ਜਣੇ ਰੱਖ ਲਾਂਗੇ, ਆਪਸ 'ਚ ਵੰਡ ਲਾਂਗੇ। ਚਲੋ ਜੀ, ਉਹਨਾਂ ਦੀ ਵੀ ਰਾਏ ਪੱਕੀ ਹੋ ਜਾਂਦੀ ਹੈ ਅਤੇ ਉੱਧਰੋਂ ਉਹ ਜਿਹੜਾ ਖਾਣੇ ਦੇ ਵਿੱਚ ਜ਼ਹਿਰ ਪਾ ਕੇ ਲੈ ਜਾਂਦਾ ਜਿਹੜੀ ਵੀ ਚੀਜ਼ ਲਿਜਾਂਦਾ ਖਾਣ ਵਾਸਤੇ। ਤਾਂ ਉਹਨਾਂ ਦੇ ਵਿੱਚੋਂ ਕੀ ਕਰਦਾ, ਇੱਕ ਲੁੱਕ ਕੇ ਬਹਿ ਜਾਂਦਾ ਅਤੇ ਜਦੋਂ ਉਹ ਆਉਂਦਾ ਤਾਂ ਪਿੱਛੋਂ ਦੇ ਸਿਰ ਦੇ ਵਿੱਚ ਕੋਈ ਚੀਜ਼ ਮਾਰਦਾ ਅਤੇ ਉਹ ਥਾਂ 'ਤੇ ਮਰ ਜਾਂਦਾ ਹੈ ਨਾ। ਹੁਣ ਬਚ ਗਏ ਉਹ ਦੋਨੋਂ। ਉਹ ਕੀ ਕਰਦੇ ਆ, ਉਸੇ ਖੱਡੇ ਦੇ ਵਿੱਚ ਉਹਨੂੰ ਨੱਪ ਦਿੰਦੇ ਆ ਜਿੱਥੋਂ ਉਹ ਇੱਟ ਕੱਢੀ ਹੁੰਦੀ ਹੈ। ਅਤੇ ਜਦੋਂ ਉਹ ਇੱਟ ਲੈ ਕੇ ਜਾਣ ਲੱਗਦੇ ਆ ਤਾਂ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਉਂਦਾ ਵੀ ਹੁਣ ਆਪਾਂ ਦੋਨੇ ਤਾਂ ਰਹਿ ਗਏ ਅਤੇ ਇਹਨੂੰ ਮਾਰਤਾ ਹੈ ਨਾ ਆਪਾਂ, ਅਤੇ ਆਪਾਂ ਅੱਧੋ ਅੱਧੀ ਕਰ ਲਾਂਗੇ।
ਉਹ ਕਹਿੰਦੇ, ਯਾਰ ਆਪਾਂ ਜਾਣ ਤੋਂ ਪਹਿਲਾਂ ਹੁਣ ਜਿਹੜੀ ਇਹ ਚੀਜ਼ ਲੈ ਕੇ ਆਏ ਉਹ ਤਾਂ ਖਾ ਲਈਏ, ਵੀ ਹੁਣ ਇਹਨੂੰ ਪਚਾ ਕੇ ਵੰਡ ਲਾਂਗੇ। ਤਾਂ ਉਹ ਜਿਹੜੀ ਉਹ ਚੀਜ਼ ਲਿਆਉਂਦਾ, ਉਹ ਦੋਨੇ ਜਣੇ ਖਾ ਲੈਂਦੇ ਆ ਅਤੇ ਉਹ ਵੀ ਥਾਂ 'ਤੇ ਮਰ ਜਾਂਦੇ ਆ ਅਤੇ ਉਹ ਖਜ਼ਾਨਾ ਕਿਸੇ ਦੇ ਹੱਥ ਨਹੀਂ ਲੱਗਦਾ। ਇਹਦਾ ਲੈਸਨ ਇਹੀ ਹੈ ਵੀ ਯਾਰ ਦੇ ਨਾਲ, ਆਪਦੇ ਨਾਲ ਕਦੇ ਵੀ ਗਦਾਰੀ ਨਾ ਕਰੋ, ਕਿਉਂਕਿ ਜਿਹੜਾ ਤੁਹਾਡਾ ਦੋਸਤ ਹੁੰਦਾ ਨਾ, ਜਦੋਂ ਉਹ ਦੁਸ਼ਮਣ ਬਣਦਾ ਤੁਹਾਨੂੰ, ਤਾਂ ਉਹ ਤੁਹਾਡੀ ਰਗ ਰਗ ਤੋਂ ਜਾਣੂ ਹੁੰਦਾ, ਤੁਹਾਡੇ ਹਰ ਇੱਕ ਰਾਜ ਨੂੰ ਜਾਣਦਾ ਹੁੰਦਾ, ਤੁਹਾਡੀ ਕਮਜ਼ੋਰੀ ਨੂੰ ਵੀ ਜਾਣਦਾ, ਤੁਹਾਡੀ ਤਾਕਤ ਨੂੰ ਵੀ ਜਾਣਦਾ ਹੁੰਦਾ, ਤਾਂ ਉਹ ਦੁਸ਼ਮਣ ਨਾਲੋਂ ਜ਼ਿਆਦਾ ਖਤਰਨਾਕ ਹੁੰਦਾ। ਤਾਂ ਇਹਦਾ ਲੈਸਨ ਇਹੀ ਹੈ ਵੀ ਦੋਸਤੀ ਦੇ ਵਿੱਚ ਕਦੇ ਵੀ ਗਦਾਰੀ ਨਾ ਕਰੋ। ਸਾਰਿਆਂ ਦਾ ਧੰਨਵਾਦ।